ਸਤਿ ਸ਼੍ਰੀ ਅਕਾਲ ਜੀ। ਨਾਵਲ ਲਾਲੀ ਭਾਗ 21, ਲੇਖਕ ਗੁਰਵਿੰਦਰ ਸਿੱਧੂ। ਕਦੇ ਜਾਣੇ ਅਣਜਾਣੇ ਜੇ ਕਿਤੇ ਮੁਲਾਕਾਤ ਹੋ ਵੀ ਗਈ ਤਾਂ ਕਹਿ ਦੇਵੀਂ ਕਿ ਅਣਜਾਣ ਹਾਂ ਮੈਂ ਤੇਰੇ ਲਈ। ਇੰਨੀ ਕੀ ਕਾਹਲੀ ਹੈ ਸਰਕਾਰ ਨੂੰ ਜਾਣ ਦੀ? ਕੁਝ ਦੇਰ ਹੋਰ ਰੁਕ ਜਾ। ਹੁਣ ਤਾਂ ਉਹ ਤੇਰੀ ਲਾਲੀ ਵਾਲੀ ਮੁਸ਼ਕਿਲ ਵੀ ਹੱਲ ਹੋ ਚੁੱਕੀ ਹੈ। ਹੁਣ ਤਾਂ ਆਪਾਂ ਨੂੰ ਕੋਈ ਵੀ ਪਰੇਸ਼ਾਨ ਨਹੀਂ ਕਰੂਗਾ ਇੱਥੇ ਆ ਕੇ। ਬਾਹਰ ਜਾਣ ਲਈ ਤੁਰਦੀ ਵੀਰੋ ਦੀ ਪਿੱਛੇ ਤੋਂ ਬਾਂਹ ਫੜ ਕੇ ਰੋਕਦੇ ਚਤਰੇ ਨੇ ਕਿਹਾ। ਨਹੀਂ ਨਹੀਂ ਚਤਰਿਆ, ਪਹਿਲਾਂ ਹੀ ਬਹੁਤ ਕੁਝ ਹੋ ਚੁੱਕਿਆ ਹੈ ਇੱਕ ਰਾਤ ਵਿੱਚ, ਹੁਣ ਹੋਰ ਨਹੀਂ। ਮੇਰਾ ਦਿਲ ਸੱਚੀ ਬਹੁਤ ਤੇਜ਼-ਤੇਜ਼ ਧੜਕ ਰਿਹਾ ਹੈ। ਪਲੀਜ਼ ਹੁਣ ਮੈਨੂੰ ਜਾਣ ਦੇ ਤੇ ਤੂੰ ਵੀ ਇੱਥੋਂ ਅੱਖ ਬਚਾ ਕੇ ਜਲਦੀ ਨਾਲ ਨਿਕਲ ਜਾ। ਚਤਰੇ ਦੁਆਰਾ ਬਾਂਹ ਫੜਨ ਤੇ ਰੁਕਦੀ ਵੀਰੋ ਨੇ ਪਿਆਰ ਤੇ ਮਜਬੂਰੀ ਵਾਲੀ ਆਵਾਜ਼ ਨਾਲ ਕਿਹਾ। ਚਤਰਾ ਜਾਣ ਚੁੱਕਿਆ ਸੀ ਕਿ ਵੀਰੋ ਪੂਰੀ ਤਰ੍ਹਾਂ ਜਾਲ ਵਿੱਚ ਫਸ ਚੁੱਕੀ ਹੈ। ਚਤਰਾ ਚੰਗੀ ਤਰ੍ਹਾਂ ਜਾਣਦਾ ਸੀ ਕਿ ਵੀਰੋ ਨੂੰ ਹੋਰ ਕਿਵੇਂ ਤੜਫਾਉਣਾ ਹੈ। ਚਤਰੇ ਨੇ ਵੀਰੋ ਨੂੰ ਬਾਂਹ ਤੋਂ ਫੜ ਕੇ ਆਪਣੇ ਵੱਲ ਖਿੱਚ ਲਿਆ। ਵੀਰੋ ਆ ਕੇ ਚਤਰੇ ਦੀ ਹਿੱਕ ਨਾਲ ਲੱਗ ਗਈ। ਵੀਰੋ ਕੁਝ ਨਾ ਬੋਲੀ, ਬਸ ਚੁੱਪਚਾਪ ਹੀ ਚਤਰੇ ਦੀਆਂ ਬਾਹਾਂ ਵਿੱਚ ਖੜੀ ਰਹੀ। ਚਤਰੇ ਨੇ ਵੀਰੋ ਦੀਆਂ ਜ਼ੁਲਫਾਂ ਵਿੱਚ ਹੱਥ ਫੇਰਦੇ ਨੇ ਵੀਰੋ ਦੀ ਗਰਦਨ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ। ਵੀਰੋ ਸ਼ਾਂਤ ਖੜੀ ਹੋਈ ਸੀ, ਜਿਵੇਂ ਕਿਸੇ ਉਲਝਣ ਵਿੱਚ ਫਸੀ ਹੋਵੇ ਤੇ ਸੋਚ ਰਹੀ ਹੋਵੇ ਕਿ ਇਸ ਉਲਝਣ ਵਿੱਚੋਂ ਕਿਵੇਂ ਬਾਹਰ ਨਿਕਲਾਂ। ਚਤਰੇ ਨੇ ਵੀਰੋ ਦੀਆਂ ਗੱਲ੍ਹਾਂ ਨੂੰ ਪਿਆਰ ਨਾਲ ਚੁੰਮਦੇ ਹੋਏ ਨੇ ਆਪਣਾ ਹੱਥ ਵੀਰੋ ਦੀ ਕੁੜਤੀ ਵਿੱਚ ਪਾ ਲਿਆ। ਵੀਰੋ ਹੁਣ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ ਸੀ। ਵੀਰੋ ਨੇ ਆਪਣੀ ਕੁੜਤੀ ਨੂੰ ਦੋਵੇਂ ਹੱਥਾਂ ਨਾਲ ਫੜ ਕੇ ਥੱਲੇ ਕਰ ਲਿਆ, ਪਰ ਚਤਰਾ ਇੱਕ ਪਾਸੇ ਵੀਰੋ ਦੀਆਂ ਗੱਲ੍ਹਾਂ ਤੇ ਵੀਰੋ ਦੇ ਬੁੱਲ੍ਹਾਂ ਵਿੱਚੋਂ ਇਸ਼ਕ ਦਾ ਸਵਾਦ ਲੈ ਰਿਹਾ ਸੀ, ਦੂਜੇ ਪਾਸੇ ਵੀਰੋ ਦੀਆਂ ਛਾਤੀਆਂ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਵੀਰੋ ਨੇ ਚਤਰੇ ਦੇ ਹੱਥ ਨੂੰ ਫੜ ਕੇ ਰੋਕਿਆ ਹੋਇਆ ਸੀ। ਇਸੇ ਵਿੱਚ ਚਤਰੇ ਨੇ ਆਪਣਾ ਦੂਜਾ ਹੱਥ ਵੀਰੋ ਦੇ ਸਿਰ ਦੇ ਪਿੱਛੇ ਰੱਖ ਕੇ ਵੀਰੋ ਦੇ ਵਾਲਾਂ ਵਿੱਚ ਫਸਾ ਲਿਆ ਤੇ ਵੀਰੋ ਦੇ ਬੁੱਲ੍ਹਾਂ ਵਿੱਚ ਬੁੱਲ੍ਹ ਪਾ ਕੇ ਚੁੰਮਣ ਲੱਗ ਪਿਆ। ਵੀਰੋ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਚਤਰਾ ਵੀਰੋ ਨੂੰ ਛੱਡਣ ਦੇ ਮੂਡ ਵਿੱਚ ਨਹੀਂ ਸੀ। ਵੀਰੋ ਜਿੰਨੀ ਕੋਸ਼ਿਸ਼ ਆਪਣੇ ਆਪ ਨੂੰ ਛੁਡਾਉਣ ਦੀ ਕਰ ਰਹੀ ਸੀ, ਚਤਰਾ ਓਨਾ ਹੀ ਜ਼ਿਆਦਾ ਜ਼ੋਰ ਨਾਲ ਵੀਰੋ ਦੇ ਬੁੱਲ੍ਹਾਂ ਦਾ ਰਸ ਪੀ ਰਿਹਾ ਸੀ। ਵੀਰੋ ਬੋਲਣ ਦੀ ਕੋਸ਼ਿਸ਼ ਵੀ ਕਰ ਰਹੀ ਸੀ, ਪਰ ਆਵਾਜ਼ ਵੀਰੋ ਦੇ ਮੂੰਹ ਵਿੱਚੋਂ ਬਾਹਰ ਹੀ ਨਹੀਂ ਨਿਕਲ ਰਹੀ ਸੀ। ਚਤਰਾ ਹਲਕੇ ਹੋਏ ਕੁੱਤੇ ਵਾਂਗ ਵੀਰੋ ਦੇ ਬੁੱਲ੍ਹਾਂ ਨੂੰ ਦੰਦੀਆਂ ਵੱਢ ਰਿਹਾ ਸੀ। ਦਰਦ ਨਾਲ ਵੀਰੋ ਦੀ ਅੱਖਾਂ ਵਿੱਚੋਂ ਹੰਝੂ ਚੋਣ ਲੱਗ ਪਏ ਸੀ। ਵੀਰੋ ਦੇ ਹੱਥਾਂ ਵਿੱਚੋਂ ਕੁੜਤੀ ਸੁੱਟ ਚੁੱਕੀ ਸੀ ਤੇ ਵੀਰੋ ਚਤਰੇ ਨੂੰ ਪਿੱਛੇ ਵੱਲ ਧੱਕਾ ਦੇਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਚਤਰਾ ਜਿੰਨਾ ਕੁ ਪਿੱਛੇ ਹਟਦਾ, ਵੀਰੋ ਨੂੰ ਵੀ ਓਨਾ ਹੀ ਆਪਣੇ ਨਾਲ ਪਿੱਛੇ ਕਰ ਲੈਂਦਾ। ਵੀਰੋ ਦਾ ਪੂਰਾ ਚਿਹਰਾ ਲਾਲ-ਲਾਲ ਹੋ ਚੁੱਕਿਆ ਸੀ। ਵੀਰੋ ਦੇ ਹੱਥੋਂ ਕੁੜਤੀ ਸੁੱਟਣ ਤੇ ਚਤਰੇ ਨੇ ਵੀਰੋ ਦੀਆਂ ਛਾਤੀਆਂ ਨੂੰ ਵੀ ਆਪਣੇ ਹੱਥ ਵਿੱਚ ਘੁੱਟ ਲਿਆ ਸੀ।
ਕੁਝ ਦੇਰ ਵੀਰੋ ਦੀ ਹਿੱਕ ਨੂੰ ਹੱਥਾਂ ਨਾਲ ਪਲੋਸਣ ਤੋਂ ਬਾਅਦ ਚਤਰੇ ਨੇ ਵੀਰੋ ਦੀ ਕੁੜਤੀ ਨੂੰ ਉੱਪਰ ਕਰਕੇ ਵੀਰੋ ਦੀਆਂ ਛਾਤੀਆਂ ਨੂੰ ਨੰਗੀਆਂ ਕਰ ਲਿਆ। ਹੁਣ ਤੱਕ ਵੀਰੋ ਵੀ ਆਪਣੇ ਆਪ ਨੂੰ ਛੁਡਾਉਣ ਦੀਆਂ ਕੋਸ਼ਿਸ਼ਾਂ ਕਰ ਕਰ ਕੇ ਥੱਕ ਚੁੱਕੀ ਸੀ ਤੇ ਵੀਰੋ ਨੇ ਚਤਰੇ ਦਾ ਵਿਰੋਧ ਕਰਨਾ ਵੀ ਛੱਡ ਦਿੱਤਾ ਸੀ। ਵੀਰੋ ਦੀ ਕੁੜਤੀ ਨੂੰ ਉੱਪਰ ਕਰਕੇ ਚਤਰਾ ਪਹਿਲਾਂ ਤਾਂ ਹੱਥਾਂ ਨਾਲ ਪਲੋਸਦਾ ਰਾਹੀਂ, ਫਿਰ ਹੌਲੀ-ਹੌਲੀ ਵੀਰੋ ਦੇ ਬੁੱਲ੍ਹਾਂ ਵਿੱਚੋਂ ਬੋਲ ਕੱਢ ਕੇ ਵੀਰੋ ਦੀਆਂ ਛਾਤੀਆਂ ਤੱਕ ਆ ਗਿਆ। ਜਿਵੇਂ ਹੀ ਚਤਰੇ ਨੇ ਵੀਰੋ ਦੇ ਬੁੱਲ੍ਹਾਂ ਵਿੱਚੋਂ ਬੁੱਲ੍ਹ ਕੱਢੇ, ਵੀਰੋ ਨੂੰ ਸੌਖਾ ਸਾਹ ਆਇਆ। ਚਤਰਾ ਵੀਰੋ ਦੀਆਂ ਗੋਲ-ਗੋਲ ਛਾਤੀਆਂ ਤੇ ਜੀਭ ਫੇਰਨ ਲੱਗ ਪਿਆ। ਵੀਰੋ ਆਪਣੇ ਬੁੱਲ੍ਹਾਂ ਨੂੰ ਹੱਥਾਂ ਨਾਲ ਪਲੋਸ-ਪਲੋਸ ਕੇ ਦਰਦ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰਨ ਲੱਗ ਪਈ। ਚਤਰੇ ਦੀਆਂ ਦੰਦੀਆਂ ਨਾਲ ਵੀਰੋ ਦੇ ਬੁੱਲ੍ਹਾਂ ਵਿੱਚੋਂ ਖੂਨ ਨਿਕਲਣ ਲੱਗ ਪਿਆ ਸੀ। ਵੀਰੋ ਦੇ ਹੱਥਾਂ ਤੇ ਖੂਨ ਲੱਗਿਆ ਤਾਂ ਵੀਰੋ ਨੇ ਆਪਣੀ ਕੁੜਤੀ ਨਾਲ ਹੀ ਆਪਣੇ ਬੁੱਲ੍ਹਾਂ ਵਿੱਚੋਂ ਸਿੰਮਦਾ ਖੂਨ ਰੋਕਣ ਦੀ ਕੋਸ਼ਿਸ਼ ਕੀਤੀ। ਉਧਰ ਚਤਰਾ ਵੀਰੋ ਦੀਆਂ ਛਾਤੀਆਂ ਨੂੰ ਮੂੰਹ ਵਿੱਚ ਲੈ ਕੇ ਵੀਰੋ ਦਾ ਰਸ ਪੀ ਰਿਹਾ ਸੀ, ਪਰ ਵੀਰੋ ਆਪਣੇ ਦਰਦ ਨੂੰ ਹੀ ਠੀਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਚਤਰੇ ਨੇ ਜੋਸ਼ ਵਿੱਚ ਆ ਕੇ ਵੀਰੋ ਦੀਆਂ ਛਾਤੀਆਂ ਨੂੰ ਦੰਦੀਆਂ ਵੱਢ ਲਈਆਂ ਸੀ। ਵੀਰੋ ਨੇ ਚਤਰੇ ਨੂੰ ਫਿਰ ਤੋਂ ਪਿੱਛੇ ਵੱਲ ਧੱਕਣਾ ਚਾਹਿਆ, ਪਰ ਵੀਰੋ ਦੀ ਛਾਤੀ ਨੂੰ ਚਤਰੇ ਨੇ ਮੂੰਹ ਵਿੱਚ ਪਾਇਆ ਹੋਇਆ ਸੀ ਤੇ ਹੋਰ ਵੀ ਜ਼ਿਆਦਾ ਜ਼ੋਰ ਨਾਲ ਘੁੱਟ ਲਿਆ। ਵੀਰੋ ਦੀ ਦਰਦ ਨਾਲ ਚੀਕ ਨਿਕਲ ਗਈ। ਵੀਰੋ ਦੇ ਚੀਕਣ ਨਾਲ ਚਤਰਾ ਵੀ ਥੋੜ੍ਹਾ ਜਿਹਾ ਪਿੱਛੇ ਹੋ ਗਿਆ। ਵੀਰੋ ਆਪਣੀਆਂ ਛਾਤੀਆਂ ਨੂੰ ਹੱਥਾਂ ਵਿੱਚ ਫੜਦੀ ਦਰਦ ਨਾਲ ਰੋਣ ਲੱਗ ਪਈ। ਕੁਝ ਦੇਰ ਸ਼ਾਂਤ ਰਹਿਣ ਤੋਂ ਬਾਅਦ ਚਤਰੇ ਨੇ ਫਿਰ ਤੋਂ ਵੀਰੋ ਦੀਆਂ ਗੱਲ੍ਹਾਂ ਨੂੰ ਹੱਥਾਂ ਨਾਲ ਪਲੋਸਣਾ ਸ਼ੁਰੂ ਕਰ ਦਿੱਤਾ। ਰੋਂਦੀ ਹੋਈ ਵੀਰੋ ਨੇ ਚਤਰੇ ਦੇ ਹੱਥਾਂ ਨੂੰ ਪਰੇ ਧੱਕ ਦਿੱਤਾ। ਚਤਰੇ ਨੇ ਆਪਣੇ ਲੱਕ ਤੇ ਬੰਨ੍ਹੀ ਲਾਲੀ ਦੀ ਚੁੰਨੀ ਵੀ ਖੋਲ੍ਹ ਦਿੱਤੀ। ਚਤਰਾ ਵੀਰੋ ਨੂੰ ਪਿਆਰ ਨਾਲ ਜਾਨ ਜਾਨ ਕਹਿੰਦਾ ਵੀਰੋ ਦੇ ਨੇੜੇ ਹੋਣ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਵੀਰੋ ਆਪਣੀ ਲਾਲ-ਲਾਲ ਹੋਈ ਛਾਤੀ ਨੂੰ ਸਹਿਲਾ ਰਹੀ ਸੀ। ਚਤਰਾ ਵੀ ਵੀਰੋ ਨੂੰ ਸਾਹਮਣੇ ਤੋਂ ਕਿਵੇਂ ਜਾਣ ਦੇ ਸਕਦਾ ਸੀ? ਚਤਰੇ ਦੀਆਂ ਅੱਖਾਂ ਸਾਹਮਣੇ ਵੀਰੋ ਦੀਆਂ ਗੋਲ-ਗੋਲ ਤੇ ਗੁੰਦਵੀਆਂ ਛਾਤੀਆਂ ਛੂਟ ਤੋਂ ਬਾਹਰ ਨਿਕਲੀਆਂ ਹੋਈਆਂ ਸਨ। ਚਤਰਾ ਇੱਕ ਵਾਰ ਫਿਰ ਵੀਰੋ ਦੇ ਨੇੜੇ ਆਇਆ। ਵੀਰੋ ਦੇ ਢਿੱਡ ਤੇ ਹੱਥ ਫੇਰਨ ਦੀ ਕੋਸ਼ਿਸ਼ ਕਰਦੇ ਚਤਰੇ ਨੇ ਵੀਰੋ ਦੇ ਨਰਮ ਜਿਸਮ ਨੂੰ ਟੋਹਣ ਦੀ ਕੋਸ਼ਿਸ਼ ਕੀਤੀ, ਪਰ ਰੋਂਦੀ ਹੋਈ ਵੀਰੋ ਨੇ ਦੂਜੇ ਪਾਸੇ ਮੂੰਹ ਕਰ ਲਿਆ। ਕਦੇ ਆਪਣੇ ਬੁੱਲ੍ਹਾਂ ਨੂੰ ਆਪਣੀ ਕੁੜਤੀ ਦੇ ਪੱਲੇ ਨਾਲ ਸਹਿਲਾਉਂਦੀ ਤੇ ਕਦੇ ਆਪਣੀਆਂ ਛਾਤੀਆਂ ਨੂੰ ਸਹਿਲਾ ਕੇ ਦਰਦ ਨੂੰ ਘੱਟ ਕਰਨ ਲਈ ਕੋਸ਼ਿਸ਼ ਕਰਦੀ। ਦੂਜੇ ਪਾਸੇ ਮੂੰਹ ਕਰਕੇ ਖੜ੍ਹੀ ਵੀਰੋ ਦੇ ਪਿੱਛੇ ਆ ਕੇ ਚਤਰਾ ਖੜ੍ਹਾ ਹੋ ਗਿਆ। ਵੀਰੋ ਦੇ ਬਾਹਰ ਵੱਲ ਨਿਕਲੇ ਪਿੱਛੇ ਦੇ ਜਮਾਂ ਨਾਲ ਲੱਗ ਕੇ ਚਤਰੇ ਨੇ ਵੀਰੋ ਨੂੰ ਲੱਕ ਤੋਂ ਫੜ ਲਿਆ। ਵੀਰੋ ਨੇ ਗੁੱਸੇ ਵਿੱਚ ਆ ਕੇ ਚਤਰੇ ਨੂੰ ਬੋਲਣਾ ਸ਼ੁਰੂ ਕਰ ਦਿੱਤਾ, ਪਰ ਚਤਰਾ ਵੀਰੋ ਦੇ ਮੋਟੇ-ਮੋਟੇ ਪੱਟਾਂ ਤੇ ਹੱਥ ਫੇਰਨ ਲੱਗ ਪਿਆ। ਵੀਰੋ ਜੋ ਕੁਝ ਵੀ ਬੋਲ ਰਹੀ ਸੀ, ਉਸ ਦਾ ਚਤਰੇ ਨੂੰ ਕੋਈ ਫਰਕ ਨਹੀਂ ਸੀ ਪੈ ਰਿਹਾ। ਚਤਰਾ ਤਾਂ ਵੀਰੋ ਦੇ ਨਰਮ-ਨਰਮ ਪੱਟਾਂ ਤੇ ਹੱਥ ਫੇਰ ਰਿਹਾ ਸੀ।
ਚਤਰਾ ਵੀਰੋ ਦੇ ਨਸ਼ੇ ਵਿੱਚ ਪੂਰਾ ਮਦਹੋਸ਼ ਹੋ ਚੁੱਕਿਆ ਸੀ, ਜਿਸ ਦਾ ਅੰਦਾਜ਼ਾ ਵੀਰੋ ਨੂੰ ਵੀ ਪੱਟਾਂ ਵਿਚਕਾਰ ਖਹਿੰਦੇ ਚਤਰੇ ਦੇ ਜੋਸ਼ ਤੋਂ ਹੋ ਰਿਹਾ ਸੀ। ਉਧਰ ਗੁਰੀ ਨੇ ਲਾਲੀ ਨੂੰ ਲਿਜਾ ਕੇ ਮੰਜੇ ਤੇ ਪਾ ਦਿੱਤਾ। ਗੁਰੀ ਨੇ ਲਾਲੀ ਦੇ ਮੂੰਹ ਨੂੰ ਹਿਲਾ-ਹਿਲਾ ਕੇ ਲਾਲੀ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਲਾਲੀ ਨੂੰ ਹੋਸ਼ ਨਾ ਆਈ। ਰਸੋਈ ਵਿੱਚੋਂ ਬਿਸ਼ਨ ਕੌਰ ਆਪਣੇ ਨਾਲ ਹੀ ਪਾਣੀ ਵਾਲਾ ਗਲਾਸ ਲੈ ਆਈ ਸੀ। ਬਿਸ਼ਨ ਕੌਰ ਨੇ ਕੰਬਦੇ ਹੱਥਾਂ ਨਾਲ ਲਾਲੀ ਦੇ ਮੂੰਹ ਤੇ ਪਾਣੀ ਦੇ ਛਿੱਟੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਬਿਸ਼ਨ ਕੌਰ ਦੇ ਹੱਥ ਕੰਬ ਰਹੇ ਸੀ, ਜਿਸ ਨਾਲ ਪਾਣੀ ਲਾਲੀ ਦੇ ਚਿਹਰੇ ਤੱਕ ਗਿਆ ਹੀ ਨਹੀਂ। ਗੁਰੀ ਨੇ ਬਿਸ਼ਨ ਕੌਰ ਦੇ ਹੱਥੋਂ ਪਾਣੀ ਦਾ ਗਲਾਸ ਫੜ ਕੇ ਲਾਲੀ ਦੇ ਚਿਹਰੇ ਤੇ ਪਾਣੀ ਦੇ ਛਿੱਟੇ ਮਾਰੇ। ਲਾਲੀ ਨੂੰ ਥੋੜ੍ਹੀ ਜਿਹੀ ਹੋਸ਼ ਆਈ। ਡਰੀ ਹੋਈ ਲਾਲੀ ਦੇ ਮੂੰਹੋਂ ਬੋਲ ਤਾਂ ਕੋਈ ਨਾ ਨਿਕਲਿਆ, ਬਸ ਅੱਥਰੂਆਂ ਨਾਲ ਭਰੀਆਂ ਅੱਖਾਂ ਨਾਲ ਰਸੋਈ ਵੱਲ ਦੇਖਣ ਲੱਗੀ, ਜਿਵੇਂ ਹਾਲੇ ਵੀ ਲਾਲੀ ਨੂੰ ਰਸੋਈ ਵੱਲ ਦੇਖ-ਦੇਖ ਕੇ ਕੋਈ ਭੈ ਜਿਹਾ ਆ ਰਿਹਾ ਸੀ। ਬਿਸ਼ਨ ਕੌਰ ਨੇ ਲਾਲੀ ਦੇ ਚਿਹਰੇ ਨੂੰ ਆਪਣੇ ਹੱਥਾਂ ਵਿੱਚ ਘੁੱਟ ਕੇ ਆਪਣੇ ਵੱਲ ਕੀਤਾ। ਬਿਸ਼ਨ ਕੌਰ ਨੇ ਲਾਲੀ ਨੂੰ ਪਿਆਰ ਨਾਲ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਲਾਲੀ ਦੇ ਮੂੰਹੋਂ ਇੱਕ ਵੀ ਸ਼ਬਦ ਨਾ ਨਿਕਲਿਆ। ਰਸੋਈ ਵੱਲ ਦੇਖਦੀ ਹੋਈ ਲਾਲੀ ਨੇ ਅੱਖਾਂ ਵਿੱਚ ਅੱਥਰੂ ਭਰ ਲਏ। ਬਿਸ਼ਨ ਕੌਰ ਵੀ ਬਹੁਤ ਜ਼ਿਆਦਾ ਡਰ ਚੁੱਕੀ ਸੀ। ਲਾਲੀ ਨੂੰ ਘੁੱਟ ਕੇ ਆਪਣੇ ਨਾਲ ਲਾਉਂਦੀ ਹੋਈ ਬਿਸ਼ਨ ਕੌਰ ਵੀ ਰੋਣ ਲੱਗ ਪਈ। ਗੁਰੀ ਨੇ ਬਿਸ਼ਨ ਕੌਰ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ। ਐਨੇ ਨੂੰ ਸਰਪੰਚ ਦਾ ਲੜਕਾ ਕਾਲਾ ਵੀ ਡਾਕਟਰ ਨੂੰ ਵਾਪਸ ਛੱਡ ਕੇ ਘਰ ਆ ਗਿਆ ਸੀ। ਜਦੋਂ ਲਾਲੀ ਤੇ ਬਿਸ਼ਨ ਕੌਰ ਨੂੰ ਰੋਂਦੀ ਹੋਈ ਦੇਖਿਆ ਤਾਂ ਉਹ ਵੀ ਇੱਕਦਮ ਹੈਰਾਨ ਹੋ ਗਿਆ। ਕਾਲੇ ਨੂੰ ਲੱਗਿਆ ਸੀ ਕਿ ਸ਼ਾਇਦ ਚਤਰੇ ਨੂੰ ਕੋਈ ਜ਼ਿਆਦਾ ਤਕਲੀਫ ਹੋ ਗਈ ਹੋਣੀ, ਇਸੇ ਲਈ ਹੀ ਲਾਲੀ ਤੇ ਬਿਸ਼ਨ ਕੌਰ ਰੋ ਰਹੀਆਂ ਹਨ। ਕਾਲੇ ਨੇ ਚਤਰੇ ਵੱਲ ਦੇਖਿਆ ਤਾਂ ਉਹ ਸ਼ਾਂਤ ਹੀ ਆਪਣੇ ਮੰਜੇ ਉੱਪਰ ਪਿਆ ਹੋਇਆ ਸੀ। ਆਸੇ-ਪਾਸੇ ਵੀ ਦੇਖਿਆ, ਪਰ ਕਾਲੇ ਨੂੰ ਕੁਝ ਵੀ ਅਜਿਹਾ ਨਹੀਂ ਲੱਗਿਆ ਜਿਸ ਤੋਂ ਅੰਦਾਜ਼ਾ ਲਾਇਆ ਜਾ ਸਕੇ ਕਿ ਆਖਿਰ ਹੋਇਆ ਤਾਂ ਹੋਇਆ ਕੀ। ਕਾਲੇ ਨੇ ਬਿਸ਼ਨ ਕੌਰ ਨੂੰ ਕਿਹਾ ਕਿ ਬੇਬੇ ਜੀ, ਸ਼ਾਂਤ ਹੋ ਜਾਵੋ, ਪਰ ਬਿਸ਼ਨ ਕੌਰ ਲਾਲੀ ਨੂੰ ਦੇਖ-ਦੇਖ ਕੇ ਰੋ ਰਹੀ ਸੀ। ਕਾਲੇ ਨੇ ਲਾਲੀ ਦੇ ਸਿਰ ਤੇ ਪਿਆਰ ਨਾਲ ਹੱਥ ਫੇਰਦੇ ਨੇ ਲਾਲੀ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਲਾਲੀ ਸਿਰਫ ਰਸੋਈ ਵੱਲ ਹੀ ਦੇਖ ਰਹੀ ਸੀ। ਗੁਰੀ ਤੇ ਕਾਲੇ ਨੂੰ ਲੱਗਿਆ ਵੀ ਸ਼ਾਇਦ ਲਾਲੀ ਹਨੇਰੇ ਤੋਂ ਡਰ ਗਈ ਹੈ। ਗੁਰੀ ਨੇ ਬਿਸ਼ਨ ਕੌਰ ਨੂੰ ਵੀ ਸਮਝਾਇਆ ਕਿ ਬੇਬੇ ਜੀ, ਲਾਲੀ ਨੂੰ ਕੁਝ ਨਹੀਂ ਹੋਇਆ ਹੈ, ਉਹ ਬਸ ਹਨੇਰੇ ਤੋਂ ਡਰ ਗਈ ਹੈ। ਤੁਸੀਂ ਹੌਸਲਾ ਰੱਖੋ, ਸਭ ਕੁਝ ਠੀਕ ਠਾਕ ਹੈ। ਗੁਰੀ ਦੇ ਸਮਝਾਉਣ ਤੇ ਲਾਲੀ ਨੂੰ ਵੀ ਥੋੜ੍ਹਾ ਹੌਸਲਾ ਮਿਲਿਆ ਤੇ ਸ਼ਾਂਤ ਹੋਣ ਦੀ ਕੋਸ਼ਿਸ਼ ਕਰਨ ਲੱਗੀ। ਬਿਸ਼ਨ ਕੌਰ ਵੀ ਲਾਲੀ ਦੇ ਨਾਲ-ਨਾਲ ਸ਼ਾਂਤ ਹੋ ਗਈ। ਕੁਝ ਚਿਰ ਬਾਅਦ ਲਾਲੀ ਜਦੋਂ ਬਿਲਕੁਲ ਸ਼ਾਂਤ ਹੋ ਗਈ ਤਾਂ ਗੁਰੀ ਨੇ ਬਿਸ਼ਨ ਕੌਰ ਨੂੰ ਕਿਹਾ ਕਿ ਬੇਬੇ ਜੀ, ਤੁਸੀਂ ਆਰਾਮ ਕਰ ਲਓ। ਗੁਰੀ ਨੇ ਕਮਰੇ ਵਿੱਚ ਖੜ੍ਹੇ ਮੰਜੇ ਨੂੰ ਲਾਲੀ ਦੇ ਮੰਜੇ ਕੋਲ ਹੀ ਡਾਹ ਦਿੱਤਾ। ਕੁਝ ਚਿਰ ਉੱਥੇ ਹੀ ਰੁਕਣ ਤੋਂ ਬਾਅਦ ਗੁਰੀ ਤੇ ਕਾਲਾ ਵੀ ਆਪਣੇ ਘਰ ਜਾਣ ਲਈ ਚੱਲ ਪਏ। ਲਾਲੀ ਤੇ ਬਿਸ਼ਨ ਕੌਰ ਨੂੰ ਹੌਸਲਾ ਦਿੱਤਾ ਕਿ ਸਭ ਕੁਝ ਠੀਕ ਹੈ, ਅਸੀਂ ਸਵੇਰੇ ਵੀ ਆ ਜਾਵਾਂਗੇ, ਤੁਸੀਂ ਆਰਾਮ ਕਰੋ। ਕਹਿ ਕੇ ਗੁਰੀ ਤੇ ਕਾਲਾ ਆਪਣੇ ਘਰ ਚਲੇ ਗਏ। ਲਾਲੀ ਨੂੰ ਭਾਵੇਂ ਹਾਲੇ ਵੀ ਡਰ ਆ ਰਿਹਾ ਸੀ, ਪਰ ਗੁਰੀ ਦੇ ਹੌਸਲੇ ਨੇ ਲਾਲੀ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਬਣਾ ਦਿੱਤਾ ਸੀ।
ਬਿਸ਼ਨ ਕੌਰ ਆਪਣੇ ਮੰਜੇ ਤੇ ਪਈ ਹਾਲੇ ਵੀ ਇਹੀ ਸੋਚ ਰਹੀ ਸੀ ਕਿ ਲਾਲੀ ਨੂੰ ਆਖਿਰ ਕੀ ਹੋ ਗਿਆ ਹੈ? ਚਤਰੇ ਨੂੰ ਇੱਕਦਮ ਸੱਟ ਕਿਵੇਂ ਲੱਗ ਗਈ? ਅਚਾਨਕ ਲਾਈਟ ਕਿਉਂ ਚਲੀ ਗਈ? ਬਿਸ਼ਨ ਕੌਰ ਦੇ ਮਨ ਵਿੱਚ ਇਹੋ ਜਿਹੇ ਹਜ਼ਾਰਾਂ ਹੀ ਸਵਾਲ ਗੂੰਜਣ ਲੱਗੇ ਹੋਏ ਸੀ, ਜਿਨ੍ਹਾਂ ਦੇ ਜਵਾਬ ਬਿਸ਼ਨ ਕੌਰ ਸ਼ਾਂਤ ਪਈ ਉੱਪਰ ਛੱਤ ਵੱਲ ਦੇਖ-ਦੇਖ ਕੇ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ। ਲਾਲੀ ਵੀ ਇਸੇ ਕਸ਼ਮਕਸ਼ ਵਿੱਚ ਉਲਝੀ ਹੋਈ ਸੀ, ਪਰ ਲਾਲੀ ਦੇ ਖਿਆਲ ਹਾਲੇ ਵੀ ਰਸੋਈ ਦੇ ਅੰਦਰ ਹੀ ਘੁੰਮੀ ਜਾ ਰਹੇ ਸੀ। ਲਾਲੀ ਨੂੰ ਹਾਲੇ ਵੀ ਲੱਗਦਾ ਸੀ ਕਿ ਜ਼ਰੂਰ ਕੁਝ ਤਾਂ ਸੀ ਰਸੋਈ ਦੇ ਅੰਦਰ, ਪਰ ਕੀ ਸੀ ਇਹ ਲਾਲੀ ਦੀ ਸੋਚ ਦਾ ਵਿਸ਼ਾ ਬਣਿਆ ਹੋਇਆ ਸੀ। ਲਾਲੀ ਵਾਰ-ਵਾਰ ਇਹੀ ਸੋਚਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਆਖਿਰ ਮੇਰਾ ਪੈਰ ਕਿਸ ਚੀਜ਼ ਨਾਲ ਟਕਰਾਇਆ ਸੀ, ਕਿਉਂਕਿ ਜਦੋਂ ਮੈਂ ਕੰਮ ਨਿਬੇੜ ਕੇ ਆਈ ਸੀ ਤਾਂ ਰਸੋਈ ਵਿੱਚ ਕੁਝ ਵੀ ਨਹੀਂ ਸੀ ਇਹੋ ਜਿਹਾ, ਫਿਰ ਹੁਣ ਕੀ ਹੋ ਸਕਦਾ ਹੈ? ਲਾਲੀ ਦੀਆਂ ਅੱਖਾਂ ਮੂਹਰੇ ਵਾਰ-ਵਾਰ ਉਹੀ ਹਨੇਰਾ ਆ ਰਿਹਾ ਸੀ। ਉਧਰ ਚਤਰੇ ਨੇ ਵੀਰੋ ਨੂੰ ਪਿੱਛੋਂ ਤੋਂ ਘੁੱਟ ਕੇ ਫੜਿਆ ਹੋਇਆ ਸੀ। ਵੀਰੋ ਦੀਆਂ ਖਿਲਰੀਆਂ ਜ਼ੁਲਫਾਂ ਨੂੰ ਪਾਸੇ ਕਰਦੇ ਚਤਰੇ ਨੇ ਵੀਰੋ ਦੀ ਗੋਰੀ ਗਰਦਨ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ ਸੀ। ਵੀਰੋ ਆਪਣੇ ਆਪ ਨੂੰ ਚਤਰੇ ਤੋਂ ਛੁਡਵਾਉਣ ਦੀ ਕੋਸ਼ਿਸ਼ ਵੀ ਕਰ ਰਹੀ ਸੀ, ਪਰ ਚਤਰੇ ਨੇ ਵੀਰੋ ਦੇ ਲੱਕ ਨੂੰ ਹੱਥ ਪਾ ਕੇ ਵੀਰੋ ਨੂੰ ਫੜਿਆ ਹੋਇਆ ਸੀ। ਵੀਰੋ ਦੇ ਪਿੱਛੇ ਨਾਲ ਲੱਗੇ ਚਤਰੇ ਦਾ ਜੋਸ਼ ਵੀਰੋ ਨੂੰ ਮਹਿਸੂਸ ਹੋ ਰਿਹਾ ਸੀ। ਵੀਰੋ ਵੀ ਚਤਰੇ ਦੇ ਇਸ਼ਕ ਵਿੱਚ ਭਾਵੇਂ ਪੂਰੀ ਅੰਨ੍ਹੀ ਹੋ ਚੁੱਕੀ ਸੀ, ਪਰ ਫਿਰ ਵੀ ਇਹੀ ਸੋਚ ਰਹੀ ਸੀ ਕਿ ਇਹ ਵਕਤ ਇਹ ਸਭ ਕੁਝ ਲਈ ਸਹੀ ਨਹੀਂ ਹੈ। ਇਸੇ ਵਿੱਚ ਚਤਰੇ ਨੇ ਵੀਰੋ ਦੇ ਨਰਮ ਜਿਸਮ ਤੇ ਹੱਥ ਫੇਰਦੇ ਨੇ ਵੀਰੋ ਦੀਆਂ ਛਾਤੀਆਂ ਨੂੰ ਆਪਣੇ ਹੱਥਾਂ ਵਿੱਚ ਘੁੱਟ ਲਿਆ। ਵੀਰੋ ਕੰਬ ਕੇ ਜਿਹੇ ਹੋਰ ਜ਼ਿਆਦਾ ਪਿੱਛੇ ਵੱਲ ਹੋ ਗਈ। ਚਤਰਾ ਜਾਣ ਚੁੱਕਿਆ ਸੀ ਕਿ ਵੀਰੋ ਬਸ ਉੱਪਰੋਂ ਉੱਪਰੋਂ ਹੀ ਨਾਂਹ ਕਰ ਰਹੀ ਹੈ, ਅੰਦਰੋਂ ਤਾਂ ਉਹ ਵੀ ਇਹੀ ਸਭ ਕੁਝ ਚਾਹੁੰਦੀ ਹੈ। ਵੀਰੋ ਕੁਝ ਸਕਿੰਟ ਲਈ ਬਿਲਕੁਲ ਸ਼ਾਂਤ ਹੋ ਗਈ। ਚਤਰੇ ਨੂੰ ਹੋਰ ਜ਼ਿਆਦਾ ਹੌਸਲਾ ਮਿਲ ਗਿਆ। ਵੀਰੋ ਨੂੰ ਸ਼ਾਂਤ ਦੇਖ ਕੇ ਚਤਰੇ ਨੇ ਵੀਰੋ ਨੂੰ ਪਿੱਛੇ ਕੰਧ ਨਾਲ ਲਾ ਕੇ ਵੀਰੋ ਦਾ ਮੂੰਹ ਆਪਣੇ ਵੱਲ ਕਰ ਲਿਆ। ਵੀਰੋ ਦੇ ਪੈਰਾਂ ਨਾਲ ਪੈਰ ਜੋੜ ਕੇ ਚਤਰਾ ਵੀਰੋ ਦੇ ਬਿਲਕੁਲ ਨਾਲ ਲੱਗ ਗਿਆ। ਵੀਰੋ ਤੇ ਚਤਰਾ ਇੱਕ ਦੂਜੇ ਦੇ ਇੰਨਾ ਜ਼ਿਆਦਾ ਨਾਲ ਜੁੜ ਚੁੱਕੇ ਸੀ ਕਿ ਦੋਵਾਂ ਨੂੰ ਇੱਕ ਦੂਜੇ ਦੇ ਸਾਹਾਂ ਦੀ ਆਵਾਜ਼ ਵੀ ਸੁਣਾਈ ਦੇ ਰਹੀ ਸੀ। ਤੇਜ਼-ਤੇਜ਼ ਧੜਕਦਾ ਵੀਰੋ ਦਾ ਦਿਲ ਟਿਕੀ ਰਾਤ ਵਿੱਚ ਸੁਣਾਈ ਦੇ ਰਿਹਾ ਸੀ। ਚਤਰੇ ਨੇ ਵੀਰੋ ਦੇ ਹੱਥਾਂ ਨੂੰ ਘੁੱਟ ਕੇ ਉੱਪਰ ਵੱਲ ਕਰਕੇ ਫੜ ਰੱਖਿਆ ਸੀ। ਵੀਰੋ ਦੇ ਪੋਲੇ-ਪੋਲੇ ਜਿਸਮ ਨਾਲ ਲੱਗਿਆ ਚਤਰਾ ਵੀਰੋ ਦੀਆਂ ਅੱਖਾਂ ਵਿੱਚ ਦੇਖ ਰਿਹਾ ਸੀ। ਵੀਰੋ ਦੇ ਫੜਫੜਾਉਂਦੇ ਲਾਲ-ਲਾਲ ਬੁੱਲ੍ਹ ਚਤਰੇ ਨੂੰ ਹੋਰ ਵੀ ਜ਼ਿਆਦਾ ਉਕਸਾ ਰਹੇ ਸਨ। ਵੀਰੋ ਦੇ ਦਿਲ ਦੀ ਧੜਕਣ ਪੂਰੀ ਤੇਜ਼ ਹੋ ਚੁੱਕੀ ਸੀ। ਵੀਰੋ ਦੇ ਮੱਥੇ ਤੇ ਪਸੀਨਾ ਚੋ-ਚੋ ਕੇ ਵੀਰੋ ਦੀਆਂ ਲਾਲ-ਲਾਲ ਗੱਲ੍ਹਾਂ ਤੇ ਆ ਰਿਹਾ ਸੀ। ਚਤਰੇ ਨੇ ਵੀਰੋ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਨੇ ਆਪਣਾ ਮੂੰਹ ਵੀਰੋ ਦੇ ਨੇੜੇ ਕਰ ਲਿਆ।
ਵੀਰੋ ਦੀ ਧੜਕਣ ਇੱਕਦਮ ਤੇਜ਼ ਹੋਈ ਤੇ ਵੀਰੋ ਨੇ ਆਪਣਾ ਮੂੰਹ ਦੂਜੇ ਪਾਸੇ ਕਰ ਲਿਆ। ਚਤਰੇ ਨੇ ਵੀਰੋ ਦੀਆਂ ਜ਼ੁਲਫਾਂ ਵਿੱਚ ਹੱਥ ਫੇਰਦੇ ਹੋਏ ਨੇ ਵੀਰੋ ਦੀ ਪਿੱਠ ਨੂੰ ਸਹਿਲਾਉਣਾ ਸ਼ੁਰੂ ਕਰ ਦਿੱਤਾ। ਵੀਰੋ ਦੀਆਂ ਅੱਖਾਂ ਆਪਣੇ ਆਪ ਹੀ ਬੰਦ ਹੋ ਗਈਆਂ। ਇੱਕਦਮ ਠੰਡੀ ਹਵਾ ਦਾ ਨਿੱਕਾ ਜਿਹਾ ਬੁੱਲਾ ਆਇਆ। ਗਰਮ ਹੋਏ ਵੀਰੋ ਤੇ ਚਤਰੇ ਨੂੰ ਠੰਡ ਜਿਹੀ ਲੱਗੀ ਤੇ ਦੋਵੇਂ ਇੱਕ ਦੂਜੇ ਦੇ ਨਾਲ ਜੁੜ ਗਏ। ਵੀਰੋ ਨੇ ਚਤਰੇ ਨੂੰ ਘੁੱਟ ਕੇ ਜੱਫੀ ਪਾ ਲਈ। ਵੀਰੋ ਤੇ ਚਤਰਾ ਇੱਕ ਦੂਜੇ ਦੇ ਇੰਨਾ ਨਾਲ ਜੁੜ ਚੁੱਕੇ ਸੀ ਕਿ ਹਵਾ ਵੀ ਦੋਵਾਂ ਦੇ ਵਿੱਚੋਂ ਨਹੀਂ ਲੰਘ ਸਕਦੀ ਸੀ। ਵੀਰੋ ਚਤਰੇ ਦੇ ਵਿੱਚ ਹੀ ਸਮਾ ਜਾਣ ਲਈ ਠੰਡੀ ਹਵਾ ਦੇ ਬੁੱਲੇ ਨੂੰ ਛੂਹ ਕੇ ਪੂਰੀ ਪਿਘਲ ਚੁੱਕੀ ਸੀ। ਤੇਰਾ ਪਰਛਾਵਾਂ ਵੀ ਨਹੀਂ ਭੁੱਲਿਆ ਅੱਜ ਤੱਕ ਮੈਨੂੰ, ਤੈਨੂੰ ਭੁੱਲਣਾ ਤਾਂ ਗੱਲ ਹੀ ਬੜੀ ਦੂਰ ਦੀ ਐ। ਤੇਰੇ ਮੱਥੇ ਦੀ ਬਿੰਦੀ ਨੇ ਲੁੱਟਿਆ ਸੀ ਦਿਲ ਮੇਰਾ, ਤੇਰੇ ਗਲ ਦੀ ਗਾਨੀ ਵੀ ਕਰਦੀ ਗੱਲ ਗਰੂਰ ਦੀ ਐ। ਤੇਰੀਆਂ ਅੱਖਾਂ ਦੇ ਸੁਰਮੇ ਤੋਂ ਦਿੱਤਾ ਸੀ ਦਿਲ ਵਾਰ ਮੈਂ ਤਾਂ। ਵੀਰੋ ਦਾ ਜਿਸਮ ਅੱਗ ਵਾਂਗ ਤਪਣ ਲੱਗ ਪਿਆ ਸੀ। ਚਤਰੇ ਨੇ ਵੀਰੋ ਦੇ ਨਰਮ-ਨਰਮ ਬੁੱਲ੍ਹਾਂ ਦੇ ਰਸ ਨੂੰ ਪੀਣਾ ਸ਼ੁਰੂ ਕਰ ਦਿੱਤਾ। ਵੀਰੋ ਦੇ ਹੱਥ ਚਤਰੇ ਦੀ ਪਿੱਠ ਨੂੰ ਸਹਿਲਾਉਣ ਲੱਗ ਪਏ ਸੀ। ਵੀਰੋ ਦੇ ਨਹੁੰ ਚਤਰੇ ਦੀ ਪਿੱਠ ਵਿੱਚ ਖੁੰਭ ਕੇ ਚਤਰੇ ਨੂੰ ਜ਼ਖਮੀ ਕਰਨ ਲੱਗ ਪਏ ਸੀ। ਪਰ ਹੁਣ ਚਤਰੇ ਨੂੰ ਆਪਣੀ ਪਰਵਾਹ ਬਿਲਕੁਲ ਵੀ ਨਹੀਂ ਸੀ। ਇਸ ਵੇਲੇ ਤਾਂ ਚਤਰਾ ਬਸ ਵੀਰੋ ਦੇ ਹੁਸਨ ਦਾ ਨਸ਼ਾ ਪੀਣਾ ਚਾਹੁੰਦਾ ਸੀ। ਜਿਵੇਂ-ਜਿਵੇਂ ਠੰਡੀ ਹਵਾ ਵੀਰੋ ਦੇ ਗਰਮ ਹੋਏ ਅੰਗਾਂ ਨਾਲ ਖਹਿੰਦੀ, ਵੀਰੋ ਓਨੀ ਹੀ ਜ਼ਿਆਦਾ ਚਤਰੇ ਦੇ ਵਿੱਚ ਸਮਾ ਜਾਣ ਲਈ ਕਾਹਲੀ ਹੋਣ ਲੱਗ ਜਾਂਦੀ। ਚਤਰਾ ਵੀ ਵੀਰੋ ਦੇ ਨਰਮ ਅੰਗਾਂ ਦਾ ਪੂਰਾ ਆਨੰਦ ਮਾਣ ਰਿਹਾ ਸੀ। ਰਾਤ ਲਗਭਗ ਅੱਧ ਨਾਲੋਂ ਵੱਧ ਲੰਘ ਚੁੱਕੀ ਸੀ। ਮੱਠੀ-ਮੱਠੀ ਠੰਡ ਗਰਮ ਹੋਏ ਵੀਰੋ ਤੇ ਚਤਰੇ ਨਾਲ ਖਹਿ ਕੇ ਦੂਰੋਂ ਹੀ ਵਾਪਸ ਮੁੜ ਰਹੀ ਸੀ। ਇਸ ਵੇਲੇ ਤਾਂ ਚਤਰਾ ਬਸ ਵੀਰੋ ਦੇ ਹੁਸਨ ਦਾ ਨਸ਼ਾ ਪੀਣਾ ਚਾਹੁੰਦਾ ਸੀ। ਜਿਵੇਂ-ਜਿਵੇਂ ਠੰਡੀ ਹਵਾ ਵੀਰੋ ਦੇ ਗਰਮ ਹੋਏ ਅੰਗਾਂ ਨਾਲ ਖਹਿੰਦੀ, ਵੀਰੋ ਓਨੀ ਹੀ ਜ਼ਿਆਦਾ ਚਤਰੇ ਦੇ ਵਿੱਚ ਸਮਾ ਜਾਣ ਲਈ ਕਾਹਲੀ ਹੋਣ ਲੱਗ ਜਾਂਦੀ। ਚਤਰਾ ਵੀ ਵੀਰੋ ਦੇ ਨਰਮ ਅੰਗਾਂ ਦਾ ਪੂਰਾ ਆਨੰਦ ਮਾਣ ਰਿਹਾ ਸੀ। ਰਾਤ ਲਗਭਗ ਅੱਧ ਨਾਲੋਂ ਵੱਧ ਲੰਘ ਚੁੱਕੀ ਸੀ। ਮੱਠੀ-ਮੱਠੀ ਠੰਡ ਗਰਮ ਹੋਏ ਵੀਰੋ ਤੇ ਚਤਰੇ ਨਾਲ ਖਹਿ ਕੇ ਦੂਰੋਂ ਹੀ ਵਾਪਸ ਮੁੜ ਰਹੀ ਸੀ। ਚਤਰੇ ਨੇ ਕੰਧ ਨਾਲ ਖੜ੍ਹੀ ਵੀਰੋ ਨੂੰ ਚੁੱਕ ਕੇ ਫਰਸ਼ 'ਤੇ ਲੰਮੀ ਪਾ ਲਿਆ। ਇੱਕ-ਇੱਕ ਕਰਕੇ ਵੀਰੋ ਦੇ ਨਰਮ ਜਿਸਮ ਤੋਂ ਸਾਰੇ ਕੱਪੜੇ ਉਤਾਰ ਦਿੱਤੇ। ਮਸਤ ਹੋਈ ਵੀਰੋ ਵੀ ਚਤਰੇ ਨੂੰ ਆਪਣੇ ਨਰਮ-ਨਰਮ ਪੱਟਾਂ ਵਿੱਚ ਘੁੱਟਣ ਲੱਗ ਪਈ। ਵੀਰੋ ਨੂੰ ਵੀ ਪਸੀਨਾ ਆਉਣ ਲੱਗ ਪਿਆ, ਪਰ ਵੀਰੋ ਦੇ ਅੰਦਰ ਦੀ ਹਵਸ ਹਾਲੇ ਠੰਡੀ ਨਹੀਂ ਹੋਈ ਸੀ। ਚਤਰੇ ਦੇ ਮੱਥੇ ਤੋਂ ਚੋ ਕੇ ਵੀਰੋ ਦੀਆਂ ਗੱਲ੍ਹਾਂ 'ਤੇ ਡਿੱਗਦਾ ਪਸੀਨਾ ਵੀਰੋ ਨੂੰ ਸਕੂਨ ਦੇ ਰਿਹਾ ਸੀ।
ਵੀਰੋ ਦੀਆਂ ਸਿਸਕੀਆਂ ਦੱਸ ਰਹੀਆਂ ਸਨ ਕਿ ਵੀਰੋ ਪੂਰੇ ਅੰਦਾਜ਼ ਵਿੱਚ ਆਈ ਹੋਈ ਹੈ। ਲੱਕ ਨੂੰ ਉੱਪਰ ਚੁੱਕ-ਚੁੱਕ ਕੇ ਵੀਰੋ ਚਤਰੇ ਨੂੰ ਪਿਆਰ ਦੇ ਦਰਿਆਵਾਂ ਵਿੱਚ ਗੋਤੇ ਲਵਾ ਰਹੀ ਸੀ। ਚਤਰਾ ਵੀ ਵੀਰੋ ਦੀ ਗੁੰਦਵੀਂ ਜਵਾਨੀ ਦਾ ਪੂਰਾ ਸਵਾਦ ਲੈ ਰਿਹਾ ਸੀ। ਵੀਰੋ ਦੇ ਮਲਮਲ ਵਰਗੇ ਜਿਸਮ ਤੇ ਪਿਆ ਚਤਰਾ ਵੀਰੋ ਨੂੰ ਅੰਦਰ ਤੱਕ ਤਾੜ ਰਿਹਾ ਸੀ। ਵੀਰੋ ਦੇ ਮੂੰਹੋਂ ਨਿਕਲਦੀ ਹਾਏ ਹਾਏ ਦੀ ਆਵਾਜ਼ ਚਤਰੇ ਨੂੰ ਹੋਰ ਵੀ ਸਕੂਨ ਦਿੰਦੀ। ਚਤਰੇ ਨੇ ਵੀਰੋ ਦੇ ਦੋਵੇਂ ਦੁੱਧ ਹੱਥਾਂ ਵਿੱਚ ਜ਼ੋਰ ਨਾਲ ਘੁੱਟ ਰੱਖੇ ਸਨ ਅਤੇ ਵੀਰੋ ਦੇ ਉੱਪਰ ਪਿਆ ਤੇਜ਼-ਤੇਜ਼ ਘੱਸੇ ਲਾ ਰਿਹਾ ਸੀ। ਚਤਰੇ ਦੇ ਤੇਜ਼-ਤੇਜ਼ ਝਟਕਿਆਂ ਨਾਲ ਹਿੱਲਦੀ ਵੀਰੋ ਦੀ ਛੱਡਣ ਲਈ ਵੀ ਕਹਿ ਰਹੀ ਸੀ, ਪਰ ਚਤਰਾ ਓਨਾ ਹੀ ਵੀਰੋ ਦੇ ਅੰਦਰ ਤੱਕ ਵਾੜ ਦਿੰਦਾ। ਵੀਰੋ ਨੂੰ ਆਪਣੇ ਨਰਮ ਢਿੱਡ ਦੇ ਅੰਦਰ ਰਾੜ ਮਹਿਸੂਸ ਹੁੰਦਾ। ਵੀਰੋ ਦੀ ਚੀਕ ਵੀ ਨਿਕਲ ਜਾਂਦੀ, ਪਰ ਚਤਰਾ ਵੀਰੋ ਦੇ ਬੁੱਲ੍ਹਾਂ ਵਿੱਚ ਬੁੱਲ੍ਹ ਪਾ ਕੇ ਆਵਾਜ਼ ਬੰਦ ਕਰ ਦਿੰਦਾ। ਚਤਰੇ ਨੇ ਵੀਰੋ ਨੂੰ ਖੜ੍ਹੀ ਕਰਕੇ ਕੰਧ ਨਾਲ ਹੱਥ ਲਵਾ ਲਏ। ਵੀਰੋ ਬਸ-ਬਸ ਕਰਦੀ ਛੱਡਣ ਲਈ ਕਹਿੰਦੀ ਰਹੀ, ਪਰ ਚਤਰੇ ਨੇ ਵੀਰੋ ਦੀ ਗੁੱਤ ਫੜੀ ਤੇ ਵੀਰੋ ਨੂੰ ਕੌਡੀ ਕਰਕੇ ਵੀਰੋ ਦੇ ਅੰਦਰ ਫਸਾ ਦਿੱਤਾ। ਵੀਰੋ ਦਾ ਸਿਰ ਕੰਧ ਨਾਲ ਜਾ ਵੱਜਿਆ। ਚਤਰੇ ਨੇ ਵੀਰੋ ਦੇ ਲਮਕਦੇ ਦੁੱਧੂਆਂ ਨੂੰ ਹੱਥ ਵਿੱਚ ਫੜ ਲਿਆ ਅਤੇ ਵੀਰੋ ਨੂੰ ਪਿੱਛੇ ਤੋਂ ਘੱਸੇ ਮਾਰਨ ਲੱਗ ਪਿਆ। ਵੀਰੋ ਦਾ ਮੋਟਾ ਪਿੱਛਾ ਚਤਰੇ ਨੂੰ ਹੋਰ ਵੀ ਜ਼ਿਆਦਾ ਸਵਾਦ ਦੇ ਰਿਹਾ ਸੀ, ਪਰ ਵੀਰੋ ਦੀ ਬੱਸ ਹੋ ਚੁੱਕੀ ਸੀ। 10 ਮਿੰਟ ਤੱਕ ਵੀਰੋ ਦਾ ਸਵਾਦ ਲੈ ਕੇ ਚਤਰੇ ਨੇ ਜ਼ੋਰਦਾਰ ਘੱਸੇ ਨਾਲ ਵੀਰੋ ਨੂੰ ਸਕੂਨ ਦੇ ਦਿੱਤਾ। ਠੰਡੀ ਹਵਾ ਦੇ ਬੁੱਲੇ ਨੇ ਚਤਰੇ ਤੇ ਵੀਰੋ ਨੂੰ ਇੱਕ ਦੂਜੇ ਦੇ ਐਨ ਬਿਲਕੁਲ ਨਾਲ ਜੋੜ ਦਿੱਤਾ। ਵੀਰੋ ਦੀਆਂ ਬਾਹਾਂ ਨੇ ਚਤਰੇ ਨੂੰ ਘੁੱਟ ਕੇ ਆਪਣੀ ਹਿੱਕ ਤੇ ਪਾ ਲਿਆ। ਉਧਰ ਲਾਲੀ ਤੇ ਬਿਸ਼ਨ ਕੌਰ ਕਾਫ਼ੀ ਚਿਰ ਆਪਣੇ ਹੀ ਅੰਦਰ ਦੇ ਖ਼ਿਆਲਾਂ ਨਾਲ ਉਲਝਦੀਆਂ ਰਹੀਆਂ। ਆਖ਼ਰ ਨੂੰ ਨੀਂਦ ਬੇਕਾਬੂ ਹੋ ਗਈ ਤੇ ਦੋਨਾਂ ਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਅੱਖਾਂ ਬੰਦ ਹੋ ਗਈਆਂ। ਚਤਰਾ ਤੇ ਵੀਰੋ ਵੀ ਆਪਣੀ ਪੂਰੀ ਵਾਹ ਲਾ ਚੁੱਕੇ ਸੀ। ਚਤਰਾ ਇਸ ਗੱਲੋਂ ਖੁਸ਼ ਸੀ ਕਿ ਚਲੋ ਲਾਲੀ ਨਾ ਸਹੀ, ਵੀਰੋ ਤਾਂ ਕੰਮ ਆਈ। ਵੀਰੋ ਨੂੰ ਇਸ ਗੱਲ ਦਾ ਸਕੂਨ ਸੀ ਕਿ ਉਸਨੇ ਅੱਜ ਆਪਣੀ ਮਰਜ਼ੀ ਦੇ ਮਰਦ ਨਾਲ ਰਾਤ ਲੰਘਾਈ ਹੈ। ਵੀਰੋ ਨੂੰ ਚਤਰੇ ਦਾ ਮਿਲਣਾ ਇੱਕ ਮਾਰੂਥਲ ਵਿੱਚ ਖੜ੍ਹੀ ਝਾੜੀ ਨੂੰ ਮੀਂਹ ਦੇ ਅਹਿਸਾਸ ਵਰਗਾ ਸੀ। ਵੀਰੋ ਪਿਆਸੀਆਂ ਨਜ਼ਰਾਂ ਨਾਲ ਚਤਰੇ ਦੀਆਂ ਅੱਖਾਂ ਵਿੱਚ ਦੇਖ ਰਹੀ ਸੀ। ਚਤਰੇ ਨੇ ਵੀਰੋ ਦੀਆਂ ਗੱਲ੍ਹਾਂ ਨੂੰ ਪਿਆਰ ਨਾਲ ਚੁੰਮਦੇ ਹੋਏ ਨੇ ਵੀਰੋ ਦੇ ਉੱਪਰ ਤੋਂ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਵੀਰੋ ਨੇ ਚਤਰੇ ਨੂੰ ਆਪਣੇ ਪੱਟਾਂ ਵਿੱਚ ਘੁੱਟਿਆ ਹੋਇਆ ਸੀ। "ਇੰਨੀ ਕੀ ਕਾਹਲੀ ਐ ਮਹਿਰਮਾ ਜਾਣ ਦੀ? ਕੁਝ ਚਿਰ ਹੋਰ ਰੁਕ ਜਾ।" ਚਤਰੇ ਦੇ ਚਿਹਰੇ ਤੇ ਪਿਆਰ ਨਾਲ ਹੱਥ ਫੇਰਦੀ ਵੀਰੋ ਕਹਿਣ ਲੱਗੀ।
ਇਹ ਤਾਂ ਹਾਲੇ ਸ਼ੁਰੂਆਤ ਹੈ ਮੇਰੀ ਜਾਨ, ਅੱਗੇ ਅੱਗੇ ਦੇਖੀਂ ਕੀ ਹੋਵੇਗਾ। ਮੈਂ ਕਿਤੇ ਨਹੀਂ ਜਾਣ ਲੱਗਿਆ, ਮੈਂ ਤਾਂ ਇੱਥੇ ਹੀ ਆਂ, ਵੀਰੋ ਦੇ ਬੁੱਲ੍ਹਾਂ ਨੂੰ ਹੱਥਾਂ ਨਾਲ ਮਸਲਦੇ ਚਤਰੇ ਨੇ ਕਿਹਾ। ਕਾਸ਼ ਤੂੰ ਮੈਨੂੰ ਪਹਿਲਾਂ ਮਿਲਿਆ ਹੁੰਦਾ, ਵੀਰੋ ਨੇ ਇੱਕਦਮ ਨਮੋਸ਼ ਜਿਹੀ ਹੁੰਦੀ ਨੇ ਕਿਹਾ। ਪਹਿਲਾਂ ਨਾ ਮਿਲਿਆ ਤਾਂ ਕੀ ਹੋਇਆ, ਹੁਣ ਤਾਂ ਮੈਂ ਤੇਰਾ ਹੀ ਹਾਂ, ਵੀਰੋ ਦੇ ਦਿਲ ਦੇ ਜਜ਼ਬਾਤਾਂ ਨੂੰ ਸਮਝਦਾ ਹੋਇਆ ਚਤਰਾ ਕਹਿਣ ਲੱਗਿਆ। ਹੁਣ ਉਹ ਗੱਲ ਕਿੱਥੇ ਚੰਦਰਿਆ, ਇੱਕ ਨਾ ਇੱਕ ਦਿਨ ਤਾਂ ਤੂੰ ਕਿਸੇ ਹੋਰ ਦਾ ਹੋ ਹੀ ਜਾਵੇਂਗਾ, ਫਿਰ ਮੈਨੂੰ ਕਿੱਥੋਂ ਯਾਦ ਕਰੇਂਗਾ? ਚਤਰੇ ਦੀਆਂ ਅੱਖਾਂ ਵਿੱਚ ਦੇਖਦੀ ਵੀਰੋ ਵਿਛੜਨ ਦੇ ਦਰਦ ਵਿੱਚ ਕਹਿਣ ਲੱਗੀ। ਇਹ ਬੋਲ ਨਾ ਬੋਲ ਜਾਨੀ, ਵੀਰੋ ਦੇ ਬੁੱਲ੍ਹਾਂ ਤੇ ਉਂਗਲ ਰੱਖ ਕੇ ਵੀਰੋ ਨੂੰ ਚੁੱਪ ਕਰਾਉਂਦੇ ਚਤਰੇ ਨੇ ਕਿਹਾ। ਚਤਰਿਆ, ਮੈਨੂੰ ਕਿਤੇ ਦੂਰ ਲੈ ਚੱਲ, ਇਸ ਦੁਨੀਆ ਤੋਂ ਓਹਲੇ, ਇਹਨਾਂ ਰਿਸ਼ਤਿਆਂ ਤੋਂ ਆਜ਼ਾਦ, ਜਿੱਥੇ ਸਿਰਫ ਆਪਾਂ ਦੋਵੇਂ ਹੀ ਹੋਈਏ, ਹੋਰ ਕੋਈ ਨਾ ਹੋਵੇ। ਚਤਰੇ ਦੇ ਹੱਥ ਨੂੰ ਆਪਣੇ ਹੱਥਾਂ ਵਿੱਚ ਘੁੱਟਦੀ ਵੀਰੋ ਕਹਿਣ ਲੱਗੀ। ਹੁਕਮ ਕਰ ਮੇਰੀ ਜਾਨ, ਤੇਰੇ ਲਈ ਤਾਂ ਮੇਰੀ ਜਾਨ ਵੀ ਹਾਜ਼ਰ ਹੈ। ਇਹ ਪਿੰਡ ਤਾਂ ਕੀ, ਮੈਂ ਤੈਨੂੰ ਐਸੀ ਜਗ੍ਹਾ ਲੈ ਜਾਵਾਂਗਾ ਜਿੱਥੇ ਸਾਡੇ ਬਿਨਾਂ ਹੋਰ ਕੋਈ ਵੀ ਨਹੀਂ ਹੋਵੇਗਾ, ਨਾ ਇਹ ਰਿਸ਼ਤੇ, ਨਾ ਇਹ ਲੋਕ, ਨਾ ਕੋਈ ਰੋਕ ਟੋਕ। ਵੀਰੋ ਦੇ ਫੜਫੜਾਉਂਦੇ ਬੁੱਲ੍ਹਾਂ ਵੱਲ ਦੇਖਦੇ ਚਤਰੇ ਨੇ ਵੀਰੋ ਦੇ ਦਿਲ ਦੇ ਚਾਵਾਂ ਨੂੰ ਮਹਿਸੂਸ ਕਰਦੇ ਨੇ ਕਿਹਾ। ਵੀਰੋ ਨੇ ਆਪਣੀਆਂ ਬਾਹਾਂ ਚਤਰੇ ਦੇ ਗਲ ਵਿੱਚ ਪਾ ਕੇ ਚਤਰੇ ਨੂੰ ਘੁੱਟ ਕੇ ਆਪਣੀ ਹਿੱਕ ਨਾਲ ਲਾ ਲਿਆ। ਤੂੰ ਜਿਵੇਂ ਕਹੇਂਗਾ ਮੈਂ ਉਵੇਂ ਹੀ ਕਰਾਂਗੀ, ਬਸ ਮੈਨੂੰ ਛੱਡ ਕੇ ਨਾ ਜਾਈਂ ਕਦੇ ਵੀ। ਚਤਰੇ ਦੀ ਧੌਣ ਨੂੰ ਆਪਣੇ ਬੁੱਲ੍ਹਾਂ ਨਾਲ ਛੂੰਹਦੀ ਵੀਰੋ ਨਿਮਰਤਾ ਜਿਹੀ ਨਾਲ ਚਤਰੇ ਨੂੰ ਕਹਿਣ ਲੱਗੀ। ਚਤਰਾ ਕੁਝ ਦੇਰ ਲਈ ਬਿਲਕੁਲ ਸ਼ਾਂਤ ਹੋ ਕੇ ਵੀਰੋ ਦੇ ਤੇਜ਼-ਤੇਜ਼ ਧੜਕਦੇ ਹੋਏ ਦਿਲ ਦੀ ਆਵਾਜ਼ ਨੂੰ ਸੁਣਦਾ ਰਿਹਾ। ਵੀਰੋ ਵੀ ਬਿਲਕੁਲ ਸ਼ਾਂਤ ਪਾਣੀ ਵਾਂਗ ਚਤਰੇ ਦੀ ਹੋ ਚੁੱਕੀ ਸੀ। ਕੁਝ ਦੇਰ ਬਾਅਦ ਚਤਰਾ ਖੜ੍ਹਾ ਹੋਇਆ ਤੇ ਵੀਰੋ ਦਾ ਸਿਰ ਆਪਣੀ ਬੁੱਕਲ ਵਿੱਚ ਰੱਖ ਕੇ ਵੀਰੋ ਦੀਆਂ ਜ਼ੁਲਫਾਂ ਨੂੰ ਸਹਿਲਾਉਣ ਲੱਗ ਪਿਆ। ਵੀਰੋ ਆਪਣੀ ਜ਼ਿੰਦਗੀ ਦੇ ਸਭ ਤੋਂ ਹਸੀਨ ਪਲਾਂ ਵਿੱਚੋਂ ਲੰਘ ਰਹੀ ਸੀ। ਵੀਰੋ ਨੂੰ ਸਿਰਫ ਤੇ ਸਿਰਫ ਚਤਰਾ ਹੀ ਨਜ਼ਰ ਆ ਰਿਹਾ ਸੀ। ਆਪਣੀ ਬਾਕੀ ਦੀ ਜ਼ਿੰਦਗੀ ਨੂੰ ਵੀਰੋ ਬਿਲਕੁਲ ਭੁੱਲ ਚੁੱਕੀ ਸੀ। ਚਤਰੇ ਦੀ ਬੁੱਕਲ ਵਿੱਚ ਪਈ ਵੀਰੋ ਆਪਣੀ ਨਵੀਂ ਜ਼ਿੰਦਗੀ ਦੇ ਹੁਸੀਨ ਸੁਫ਼ਨੇ ਵੀ ਦੇਖ ਰਹੀ ਸੀ। ਚਤਰਾ ਜਾਣ ਚੁੱਕਿਆ ਸੀ ਕਿ ਵੀਰੋ ਪੂਰੀ ਤਰ੍ਹਾਂ ਨਾਲ ਇਸ਼ਕ ਦੇ ਸਮੁੰਦਰਾਂ ਵਿੱਚ ਤੈਰ ਚੁੱਕੀ ਹੈ। ਚਤਰਾ ਵੀਰੋ ਨੂੰ ਹੋਰ ਵੀ ਅੱਗੇ ਤੱਕ ਲਿਜਾਣਾ ਚਾਹੁੰਦਾ ਸੀ, ਜਿੱਥੋਂ ਵੀਰੋ ਕਦੇ ਵੀ ਵਾਪਸ ਹੀ ਨਾ ਆ ਸਕੇ ਤੇ ਵੀਰੋ ਸਿਰਫ ਉਹੀ ਕਰੇ ਜੋ ਉਸ ਨੂੰ ਮੈਂ ਕਹਾਂ। ਚਤਰਾ ਵੀਰੋ ਨੂੰ ਪਿਆਰ ਦੇ ਦਿਲਾਸੇ ਦੇਣ ਲੱਗਾ ਹੋਇਆ ਸੀ, ਪਰ ਵੀਰੋ ਨੂੰ ਇਹ ਸਭ ਕੁਝ ਇੱਕ ਹਸੀਨ ਸੁਪਨੇ ਵਾਂਗ ਹੀ ਲੱਗ ਰਿਹਾ ਸੀ। ਵੱਡੇ ਤੜਕੇ ਤੱਕ ਚਤਰਾ ਤੇ ਵੀਰੋ ਇੱਕ ਦੂਜੇ ਦੀਆਂ ਬਾਹਾਂ ਵਿੱਚ ਬੈਠੇ ਇਸ਼ਕ ਦਾ ਨਿੱਘ ਮਾਣਦੇ ਰਹੇ। ਵੀਰੋ ਨੂੰ ਆਪਣੇ ਅੰਗ ਚਤਰੇ ਦੇ ਰੰਗ ਵਿੱਚ ਰੰਗੇ ਹੀ ਮਹਿਸੂਸ ਹੋ ਰਹੇ ਸੀ।
ਪਿੰਡ ਦੇ ਗੁਰੂ ਘਰ ਦੇ ਸਪੀਕਰ ਵਿੱਚੋਂ ਉੱਠਣ ਦੀ ਆਵਾਜ਼ ਨੇ ਦੋਵਾਂ ਨੂੰ ਇੱਕਦਮ ਹੀ ਆਪਣੇ ਖਿਆਲਾਂ ਵਿੱਚੋਂ ਬਾਹਰ ਕੱਢ ਦਿੱਤਾ। ਵੀਰੋ ਦਾ ਦਿਲ ਤਾਂ ਨਹੀਂ ਕਰਦਾ ਸੀ ਉੱਠਣ ਲਈ, ਪਰ ਚਤਰੇ ਨੇ ਵੀਰੋ ਨੂੰ ਸਮਝਾਇਆ ਕਿ ਹਮੇਸ਼ਾ ਲਈ ਇੱਕ ਹੋਣ ਲਈ ਸਾਨੂੰ ਕੁਝ ਵਕਤ ਲਈ ਦੂਰ ਹੋਣਾ ਪਵੇਗਾ। ਫਿਰ ਮੈਂ ਕਿਹੜਾ ਬਾਹਲੀ ਦੂਰ ਚੱਲਿਆ ਹਾਂ ਤੇਰੇ ਤੋਂ? ਸਿਰਫ਼ ਕੁਝ ਘੰਟਿਆਂ ਦੀ ਹੀ ਤਾਂ ਦੂਰੀ ਹੈ। ਰਾਤ ਹੁੰਦੇ ਹੀ ਮੈਂ ਫਿਰ ਤੇਰੇ ਕੋਲ ਹੋਵਾਂਗਾ। ਵੀਰੋ ਨੇ ਖੜ੍ਹੇ ਹੁੰਦੇ ਚਤਰੇ ਨੂੰ ਘੁੱਟ ਕੇ ਜੱਫੀ ਪਾ ਲਈ। ਬੱਚਿਆਂ ਵਾਂਗ ਚਤਰੇ ਨੂੰ ਪਿਆਰ ਕਰਨ ਲੱਗ ਪਈ। ਕਦੇ ਚਤਰੇ ਦੀਆਂ ਗੱਲ੍ਹਾਂ ਨੂੰ ਛੂੰਹਦੀ ਤੇ ਕਦੇ ਚਤਰੇ ਦੇ ਮੱਥੇ ਨੂੰ ਪਿਆਰ ਕਰਨ ਲੱਗ ਜਾਂਦੀ। ਵੀਰੋ ਦੇ ਭਰਵੇਂ ਸਰੀਰ ਤੇ ਵੀਰੋ ਦੀਆਂ ਕਾਤਲ ਅਦਾਵਾਂ ਨੇ ਚਤਰੇ ਨੂੰ ਵੀਰੋ ਦੇ ਹੁਸਨ ਦਾ ਨਿੱਘ ਮਾਣਨ ਲਈ ਫਿਰ ਤੋਂ ਮਜਬੂਰ ਕਰ ਦਿੱਤਾ। ਵੀਰੋ ਦੇ ਬੁੱਲ੍ਹਾਂ ਨੂੰ ਚੁੰਮਦੇ ਚਤਰੇ ਨੇ ਵੀਰੋ ਨੂੰ ਕੰਧ ਨਾਲ ਲਾ ਕੇ ਪਿਆਰ ਕਰਨਾ ਸ਼ੁਰੂ ਕਰ ਦਿੱਤਾ। ਹਨੇਰਾ ਹੌਲੀ-ਹੌਲੀ ਘੱਟ ਹੋ ਰਿਹਾ ਸੀ, ਪਰ ਚਤਰਾ ਤੇ ਵੀਰੋ ਇਸ਼ਕ ਦਾ ਨਿੱਘ ਮਾਣ ਰਹੇ ਸੀ। ਦਿਨ ਚੜ੍ਹਦਾ ਦੇਖ ਵੀਰੋ ਚਤਰੇ ਨੂੰ ਛੱਡਣ ਲਈ ਕਹਿਣ ਲੱਗ ਪਈ, ਪਰ ਚਤਰਾ ਵੀਰੋ ਦੇ ਹੁਸਨ ਦਾ ਨਿੱਘ ਮਾਣ ਰਿਹਾ ਸੀ। ਸਾਹੋਂ ਸਾਹ ਹੋਇਆ ਚਤਰਾ ਵੀਰੋ ਦੀ ਗਰਦਨ ਨੂੰ ਚੁੰਮ ਰਿਹਾ ਸੀ। ਵੀਰੋ ਦਾ ਨਰਮ ਜਿਸਮ ਪੂਰਾ ਲਾਲ-ਲਾਲ ਹੋ ਚੁੱਕਿਆ ਸੀ। ਵੀਰੋ ਕਈ ਵਾਰ ਆਪਣੇ ਅੰਤਿਮ ਸੁੱਖ ਨੂੰ ਭੋਗ ਚੁੱਕੀ ਸੀ, ਪਰ ਚਤਰਾ ਹਾਲੇ ਵੀ ਪੂਰੇ ਜੋਸ਼ ਵਿੱਚ ਵੀਰੋ ਦੇ ਨਰਮ ਮਾਸ ਨੂੰ ਤਾੜ ਰਿਹਾ ਸੀ। ਆਖਰ ਨੂੰ ਬੇਹਾਲ ਹੋਈ ਵੀਰੋ ਨੂੰ ਚਤਰਾ ਅੰਦਰ ਤੱਕ ਸਕੂਨ ਦੇਣ ਲੱਗਾ। ਵੀਰੋ ਦਾ ਅੰਗ-ਅੰਗ ਖਿੜਨ ਲੱਗ ਪਿਆ। ਚਤਰੇ ਨੂੰ ਆਪਣੇ ਪੱਟਾਂ ਵਿੱਚ ਘੁੱਟਦੀ ਵੀਰੋ ਨੇ ਚਤਰੇ ਨੂੰ ਆਪਣੀ ਹਿੱਕ ਨਾਲ ਲਾ ਕੇ ਘੁੱਟ ਲਿਆ। ਇਕੱਲੀ ਰਹਿ ਗਈ ਦੁੱਖਾਂ ਵਿੱਚ ਜਾਨ ਬਿਲਕਦੀ, ਤੇਰੇ ਬਿਨਾਂ ਸਾਡਾ ਹੁਣ ਸਹਾਰਾ ਕੋਈ ਨਾ। ਡੁੱਬ ਚੱਲੇ ਹਾਂ ਦੁੱਖਾਂ ਦੇ ਸਮੁੰਦਰਾਂ ਅੰਦਰ, ਦੂਰ ਦੂਰ ਤੀਕ ਦਿਸਦਾ ਕਿਨਾਰਾ ਕੋਈ ਨਾ। ਚੰਦ ਤਸਵੀਰਾਂ ਹੀ ਰਹਿ। ਕਹਾਣੀ ਸੁਣਨ ਲਈ ਧੰਨਵਾਦ ਜੀ। ਅਗਲੇ ਭਾਗ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।